ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਖਾਲਸਾ ਪੰਥ ਦੇ ਪੰਜ ਤਖ਼ਤ। ਖਾਲਸਾ ਪੰਥ ਦੇ ਪੰਜ ਤਖ਼ਤ ਕਿਹੜੇ ਹਨ? ਸ਼੍ਰੀ ਅਕਾਲ ਤਖ਼ਤ ਸਾਹਿਬ, ਤਖ਼ਤ ਸ਼੍ਰੀ ਪਟਨਾ ਸਾਹਿਬ, ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ, ਤਖ਼ਤ ਸ਼੍ਰੀ ਦਮਦਮਾ ਸਾਹਿਬ, ਤਖ਼ਤ ਸ਼੍ਰੀ ਹਜ਼ੂਰ ਸਾਹਿਬ। ਤਾਂ ਸਭ ਤੋਂ ਪਹਿਲਾਂ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਬਾਰੇ ਗੱਲ ਕਰਾਂਗੇ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸੇ ਦੀ ਸਾਜਨਾ ਗੁਰੂ ਨਾਨਕ ਦੇਵ ਜੀ ਦੇ ਮਿਸ਼ਨ ਨੂੰ ਅੰਤਿਮ ਰੂਪ ਦੇਣ ਵਾਲਾ ਹੀ ਕੰਮ ਸੀ। ਗੁਰੂ ਨਾਨਕ ਦੇਵ ਜੀ ਨੇ ਲੋਕਾਂ ਵਿੱਚ ਹੋਕਾ ਦਿੱਤਾ ਸੀ ਕਿ ਜਿਸ ਨੇ ਵੀ ਇਸ ਪ੍ਰੇਮ ਦੀ ਖੇਡ, ਸੱਚ ਦਾ ਮਾਰਗ ਨੂੰ ਖੇਡਣ ਦੇ ਰਾਹ ਤੇ ਆਉਣਾ ਹੈ, ਉਹ ਆਪਣੇ ਸਿਰਾਂ ਨੂੰ ਤਲੀ ਤੇ ਰੱਖ ਕੇ ਹੀ ਆਵੇ, ਕਿਉਂਕਿ ਇਹ ਖੇਡ ਖੇਡਦਿਆਂ ਸੱਚ ਤੇ ਮਾਰਗ ਤੇ ਚੱਲਦਿਆਂ ਜਾਨ ਤਾਂ ਜਾ ਸਕਦੀ ਹੈ, ਪਰ ਆਪਣੇ ਅਕੀਦੇ ਨੂੰ ਪਿੱਠ ਨਹੀਂ ਦਿੱਤੀ ਜਾ ਸਕਦੀ। ਗੁਰੂ ਦਸ਼ਮ ਪਾਤਸ਼ਾਹ ਨੇ ਬਕਾਇਦਾ ਰੂਪ ਵਿੱਚ ਸਿਰਾਂ ਦੀ ਮੰਗ ਹੀ ਕਰ ਲਈ ਸੀ। ਸੰਗਤਾਂ ਦੇ ਵਿਸ਼ਾਲ ਇਕੱਠ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖੁੱਲ੍ਹਾ ਹੋਕਾ ਦੇ ਕੇ ਕਿਹਾ ਕਿ ਜਿਸ ਨੇ ਵੀ ਖਾਲਸਾ ਭਾਈਚਾਰੇ ਦਾ ਮੈਂਬਰ ਬਣਨ ਲਈ ਅੰਮ੍ਰਿਤ ਛਕਣਾ ਹੈ, ਉਸ ਨੂੰ ਪਹਿਲਾਂ ਆਪਣਾ ਸੀਸ ਭੇਟ ਕਰਨਾ ਪਏਗਾ। ਬਕਾਇਦਾ ਰੂਪ ਵਿੱਚ ਇਸ ਸੀਸ ਭੇਟ ਕੀਤੇ ਗਏ ਅਤੇ ਇਉਂ ਪਹਿਲਾਂ ਪੰਜ ਪਿਆਰੇ ਸਾਜੇ ਗਏ। ਪਹਿਲਾ ਨੰਬਰ ਪਹਿਲਾ ਹੀ ਹੁੰਦਾ ਹੈ। ਜਿੱਥੇ ਕਿਤੇ ਪਹਿਲ ਦੀ ਪਹਿਲ ਹੁੰਦੀ ਹੈ, ਜਿੱਤ ਵੀ ਉਸ ਦੇ ਪੈਰ ਚੁੰਮਦੀ ਹੈ। ਮਾਰੂਥਲ ਵਿੱਚ ਡਿੱਗੀ ਪਹਿਲੀ ਕਣੀ ਵੀ ਆਪਣਾ ਵਜੂਦ ਗੁਆ ਦਿੰਦੀ ਹੈ, ਪਰ ਉਹ ਦੂਜੀਆਂ ਕਣੀਆਂ ਲਈ ਮਾਰਗ ਦਰਸ਼ਕ ਬਣ ਜਾਂਦੀ ਹੈ। ਪੰਜ ਪਿਆਰਿਆਂ ਨੇ ਆਪਣੇ ਸੀਸ ਭੇਟ ਕਰਕੇ ਬਾਕੀ ਸੰਗਤ ਲਈ ਮਾਰਗ ਖੋਲ੍ਹ ਦਿੱਤਾ ਸੀ। ਖਾਲਸਾਈ ਭਾਈਚਾਰੇ ਵਿੱਚ ਸ਼ਾਮਲ ਸਭ ਨੇ ਹੀ ਸੀਸ ਭੇਟ ਕਰਕੇ ਸ਼ਾਮਲ ਹੋਣਾ ਸੀ, ਪਰ ਜੋ ਆਨੰਦ ਅਤੇ ਪ੍ਰਭਾਵ ਸੀਸ ਭੇਟ ਕਰਨ ਦੀ ਪਹਿਲ ਕਰਨ ਵਿੱਚ ਆਉਂਦਾ ਹੈ, ਉਹ ਪਿੱਛੋਂ ਦੀ ਕਾਰਵਾਈ ਵਿੱਚ ਨਹੀਂ ਆਉਂਦਾ। ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਸਰਬ ਸ਼੍ਰੇਸ਼ਠ ਸਨ। ਸਰਬ ਸ਼੍ਰੇਸ਼ਠ ਪੰਜ ਪਿਆਰੇ ਹੀ ਸਨ, ਪਰ ਇਹਨਾਂ ਪੰਜਾਂ ਵਿੱਚੋਂ ਵੀ ਸਰਬ ਪ੍ਰਥਮ ਭਾਈ ਸਾਹਿਬ ਸੀ ਹੀ ਹਨ, ਫਿਰ ਭਾਈ ਧਰਮ ਜੀ, ਤੀਜੇ ਭਾਈ ਮੋਹਕਮ ਸਿੰਘ ਜੀ, ਚੌਥੇ ਭਾਈ ਹਿੰਮਤ ਸਿੰਘ ਜੀ ਅਤੇ ਪੰਜਵੇਂ ਭਾਈ ਸਾਹਿਬ ਸਿੰਘ ਜੀ ਸਨ। ਇਸ ਤਰ੍ਹਾਂ ਇਹਨਾਂ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਗੁਰੂ ਦਸਮ ਪਾਤਸ਼ਾਹ ਦੇ ਹੁਕਮ ਵਿੱਚ ਚੱਲਣ ਵਾਲੇ ਸੁਤੰਤਰਤਾ ਪ੍ਰੇਮੀਆਂ ਦੇ ਸਮੂਹ ਦੀ ਇੱਕ ਸਿੱਕੇਬੰਦ ਲੀਡਰਸ਼ਿਪ ਸਥਾਪਿਤ ਹੋ ਗਈ ਸੀ। ਲੀਡਰਸ਼ਿਪ ਸਭ ਤੋਂ ਪਹਿਲਾਂ ਸੀਸ ਦਿੰਦੀ ਹੈ। ਇਹ ਲੀਡਰਸ਼ਿਪ ਦਾ ਧਰਮ ਹੀ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦਾ ਆਪਣੀ ਸਾਜੀ ਹੋਈ ਸੰਗਤ ਨੂੰ ਇਹ ਵਰਦਾਨ ਸੀ ਕਿ ਉਹ ਆਪਣੇ ਗੁਰੂ ਨੂੰ ਹੁਕਮ ਕਰ ਸਕਦੀ ਹੈ, ਕਿਉਂਕਿ ਗੁਰੂ ਵੀ ਸੰਗਤ ਦੇ ਭੈ ਵਿੱਚ ਰਹਿੰਦਾ ਹੈ। ਗੁਰੂ ਵੀਹ ਵਿਸਵੇ ਤੇ ਸੰਗਤ ਇੱਕੀ ਵਿਸਵੇ ਹਿੱਸੇ ਹੀ ਵਿਸ਼ਵਾਸ ਨੂੰ ਦ੍ਰਿੜ ਕਰਨ ਵਾਲਾ ਵਾਕ ਹੈ। ਸੰਗਤ ਦੀ ਇਸ ਸਰਬ ਉੱਚਤਾ ਨੂੰ ਪਰਪੱਕ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸੀਸ ਭੇਟ ਕਰਕੇ ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਛਕਿਆ ਸੀ। ਇਸ ਤਰ੍ਹਾਂ ਖਾਲਸਾ ਅਤੇ ਗੁਰੂ ਇੱਕ ਮਿੱਕ ਹੋ ਗਏ ਸਨ। ਗੁਰੂ ਜੀ ਵੱਲੋਂ ਆਪਣੇ ਆਪ ਨੂੰ ਖਾਲਸੇ ਵਿੱਚ ਸੰਮਿਲਿਤ ਕਰ ਦਿੱਤੇ ਜਾਣ ਨਾਲ ਖਾਲਸਾ ਹੀ ਸਰਬ ਸ਼ਕਤੀਮਾਨ ਅਤੇ ਸਰਬ ਸਮਰੱਥ ਹੋ ਗਿਆ ਸੀ। ਇਸੇ ਖਾਲਸੇ ਨੇ ਹੀ ਗੁਰੂ ਨਾਨਕ ਦੇਵ ਜੀ ਦੇ ਸਿਰਜੇ ਹੋਏ ਸਮਾਜ ਦੀ ਅਗਵਾਈ ਕਰਨੀ ਸੀ। ਗੁਰੂ ਨਾਨਕ ਸਾਹਿਬ ਨੇ ਸੰਗਤ ਨੂੰ ਸਿਰਜਿਆ ਸੀ ਅਤੇ ਉਹਨਾਂ ਦੇ ਅੱਠ ਉੱਤਰਾਧਿਕਾਰੀ ਗੁਰੂ ਸਾਹਿਬਾਨ ਨੇ ਇਸ ਸੰਗਤ ਨੂੰ ਪਾਲਿਆ ਪੋਸਿਆ ਸੀ। ਦਸਵੇਂ ਉੱਤਰਾਧਿਕਾਰੀ ਨੇ ਇਸ ਸੰਗਤ ਨੂੰ ਆਪਣਾ ਪ੍ਰਬੰਧ ਆਪ ਕਰਨ ਦੇ ਸਮਰੱਥ ਬਣਾਉਣ ਲਈ ਇਸ ਨੂੰ ਖਾਲਸਾ ਬਣਾਇਆ ਸੀ। ਸੰਗਤ ਅਤੇ ਖਾਲਸਾ ਵਿੱਚ ਹੋਰ ਭੇਦ ਕੋਈ ਨਹੀਂ ਹੈ, ਸਿਰਫ ਇੱਕੋ ਹੀ ਭੇਦ ਹੈ ਕਿ ਸੰਗਤ ਗੁਰੂ ਸਾਹਿਬਾਨ ਦਾ ਸੰਗ ਕਰਨ ਵਾਲੇ ਪੈਰੋਕਾਰਾਂ ਦਾ ਸਮੂਹ ਸੀ ਅਤੇ ਖਾਲਸਾ ਇਸ ਸਮੂਹ ਲਈ ਇੱਕ ਸਟੇਟ ਬਣ ਗਿਆ ਸੀ। ਸਟੇਟ ਦਾ ਮਤਲਬ ਹੈ ਕਿ ਇੱਕ ਪੂਰਾ ਜਥੇਬੰਦਕ ਅਤੇ ਪੂਰਾ ਜ਼ਾਬਤੇਦਾਰ ਭਾਈਚਾਰਾ। ਖਾਲਸਾ ਰਹਿਤ ਮਰਿਆਦਾ ਇਸ ਦੇ ਜਥੇਬੰਦਕ ਢਾਂਚੇ ਨੂੰ ਅਤੇ ਇਸ ਦੇ ਸਵੈ ਜ਼ਾਬਤੇ ਨੂੰ ਨਿਰਧਾਰਤ ਕਰਦੀ ਹੈ। ਖਾਲਸਾ ਰਹਿਤ ਮਰਿਆਦਾ ਵਿੱਚੋਂ ਹੀ ਸ੍ਰੀ ਅਕਾਲ ਤਖ਼ਤ ਸਾਹਿਬ, ਸਰਬੱਤ ਖਾਲਸਾ ਅਤੇ ਗੁਰਮਤਿ ਜੈਸੀਆਂ ਸੰਸਥਾਵਾਂ ਪੈਦਾ ਹੋਈਆਂ ਹਨ। ਇਹਨਾਂ ਸੰਸਥਾਵਾਂ ਤੋਂ ਸੇਧ ਲੈ ਕੇ ਹੀ ਖਾਲਸਾ ਭਾਈਚਾਰੇ ਨੇ ਆਪਣਾ ਪ੍ਰਬੰਧ ਕਰਨਾ ਸੀ। ਜਿਸ ਤਰ੍ਹਾਂ ਦਸਮ ਪਾਤਸ਼ਾਹ ਨੇ ਖਾਲਸਾ ਸਾਜਿਆ, ਉਸੇ ਤਰ੍ਹਾਂ ਖਾਲਸਾ ਭਾਈਚਾਰੇ ਨੂੰ ਸਰਬ ਵਿਆਪਕ ਤੌਰ ਤੇ ਇੱਕ ਪ੍ਰਬੰਧ ਵਿੱਚ ਪਰੋਣ ਲਈ ਪੰਜ ਤਖ਼ਤਾਂ ਦੀ ਸਥਾਪਨਾ ਕੀਤੀ ਸੀ। ਪੰਜ ਪਿਆਰੇ ਵੀ ਸਰਬ ਵਿਆਪਕ ਸਨ ਅਤੇ ਪੰਜ ਤਖ਼ਤ ਵੀ ਸਰਬ ਵਿਆਪਕ ਹਨ। ਜਾਪਦਾ ਹੈ ਕਿ ਖਾਲਸਾ ਸਾਜੇ ਜਾਣ ਦੀ ਕਾਰਵਾਈ ਅਤੇ ਪੰਜ ਤਖ਼ਤਾਂ ਨੂੰ ਸਥਾਪਿਤ ਕਰਨ ਦੀ ਕਾਰਵਾਈ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਹੀ ਸੋਚੀ ਸਮਝੀ ਨੀਤੀ ਸੀ। ਇਹ ਵੱਖਰੀ ਗੱਲ ਹੈ ਕਿ ਗੁਰੂ ਜੀ ਨੂੰ ਆਪਣੇ ਇਸ ਬੇਮਿਸਾਲ ਪ੍ਰਬੰਧ ਨੂੰ ਪੂਰਾ ਕਰਨ ਦਾ ਪੂਰਾ ਸਮਾਂ ਨਹੀਂ ਮਿਲਿਆ, ਪਰ ਜੇ ਮਿਲਦਾ ਤਾਂ ਇਸ ਨੇ ਵਿਸ਼ਵ ਦਾ ਇੱਕ ਅਤਿ ਉੱਤਮ ਜਮੂ ਜਮਹੂਰੀ ਪ੍ਰਬੰਧ ਬਣ ਕੇ ਸਾਹਮਣੇ ਆਉਣਾ ਸੀ। ਭਾਵੇਂ ਕੁਝ ਵੀ ਹੈ, ਇੱਕ ਗੱਲ ਤਾਂ ਸਾਫ਼ ਹੈ ਕਿ ਗੁਰੂ ਜੀ ਦਾ ਉੱਤਰਾਧਿਕਾਰੀ ਖਾਲਸਾ ਪੰਥ ਹੈ। ਜਿਹੜੇ ਕੰਮ ਪੂਰ ਚੜ੍ਹਨ ਤੋਂ ਰਹਿ ਗਏ, ਉਹਨਾਂ ਨੂੰ ਗੁਰੂ ਜੀ ਦਾ ਖਾਲਸਾ ਪੂਰਾ ਕਰ ਸਕਦਾ ਹੈ। ਖਾਲਸਾ ਰਾਜ ਦੀ ਸਥਾਪਤੀ ਵੀ ਖਾਲਸਾ ਪੰਥ ਨੇ ਹੀ ਕੀਤੀ ਸੀ। ਇਸੇ ਤਰ੍ਹਾਂ ਪੰਜ ਤਖ਼ਤਾਂ ਵਾਲੇ ਪ੍ਰਬੰਧ ਵਿੱਚ ਕੇਂਦਰੀ ਅਸਥਾਨ ਸ੍ਰੀ ਅਕਾਲ ਤਖ਼ਤ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ।
ਦਾ ਹੈ। ਇਹ ਸਮੁੱਚੇ ਖਾਲਸਾ ਭਾਈਚਾਰੇ ਦਾ ਸਰਬਉੱਚ, ਸ਼ਕਤੀਸ਼ਾਲੀ ਅਤੇ ਸਰਬ ਸਮਰੱਥ ਅਸਥਾਨ ਹੈ। ਸਮੁੱਚੀ ਦੁਨੀਆ ਵਿੱਚ ਬੈਠੇ ਸਿੱਖ ਦੀ ਨੁਮਾਇੰਦਗੀ ਕਰਦਾ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਕੇਂਦਰੀ ਕਮਾਂਡ ਹੇਠ ਬਾਕੀ ਦੇ ਚਾਰ ਤਖ਼ਤਾਂ ਦੀ ਕਾਰਵਾਈ ਆਉਂਦੀ ਹੈ। ਬਾਕੀ ਦੇ ਚਾਰ ਤਖ਼ਤ ਸਾਹਿਬਾਨ ਖਾਲਸਾ ਭਾਈਚਾਰੇ ਦੇ ਖੇਤਰੀ ਕੇਂਦਰ ਹਨ। ਇਹਨਾਂ ਅਨੁਸਾਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਉੱਤਰ ਪੱਛਮੀ ਭਾਰਤ ਦੇ ਸਤਲੁਜ ਤੋਂ ਪਾਰ ਦੇ ਖੇਤਰਾਂ, ਸਤਲੁਜ ਤੋਂ ਉੱਤਰ ਪੱਛਮ ਵੱਲ ਦੀਆਂ ਸਿੱਖ ਸੰਗਤਾਂ ਦੀ ਅਗਵਾਈ ਕਰਦਾ ਹੈ। ਤਖ਼ਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਸਤਲੁਜ ਤੋਂ ਦੱਖਣ ਪੂਰਬ ਦੇ ਭਾਰਤੀ ਖੰਡ ਦੀਆਂ ਸਿੱਖ ਸੰਗਤਾਂ ਦੀ ਅਗਵਾਈ ਕਰਦਾ ਹੈ। ਤਖ਼ਤ ਸ੍ਰੀ ਪਟਨਾ ਸਾਹਿਬ, ਬਿਹਾਰ, ਪੂਰਬੀ ਭਾਰਤੀ ਖੰਡ ਦੀਆਂ ਸੰਗਤਾਂ ਦੀ ਅਗਵਾਈ ਕਰਦਾ ਹੈ। ਤਖ਼ਤ ਸ੍ਰੀ ਹਜ਼ੂਰ ਸਾਹਿਬ, ਨਾਂਦੇੜ, ਮਹਾਰਾਸ਼ਟਰ, ਦੱਖਣੀ ਭਾਰਤ ਦੇ ਸਿੱਖ ਭਾਈਚਾਰੇ ਦੀ ਅਗਵਾਈ ਕਰਦਾ ਹੈ। ਇਉਂ ਦਸਮ ਪਾਤਸ਼ਾਹ ਨੇ ਜਿਸ ਤਰ੍ਹਾਂ ਆਪਣੇ ਖਾਲਸਾ ਪੰਥ ਦੇ ਹੁਕਮ ਦੀ ਸਥਾਪਤੀ ਕਰਨ ਲਈ ਆਪਣੀ ਸੋਚ ਵਿੱਚ ਜੋ ਸੰਕਲਪ ਸੋਚਿਆ ਸੀ, ਇਹ ਉਸ ਦਾ ਇੱਕ ਖਾਕਾ ਜਿਹਾ ਤਿਆਰ ਕੀਤਾ ਗਿਆ ਹੈ। ਬਾਕੀ ਇਸ ਦੀ ਪੂਰਤੀ ਲਈ ਖਾਲਸਾ ਪੰਥ ਦੇ ਸਿਆਣੇ ਸੱਜਣਾਂ ਨੇ ਖੁਦ ਵਿਚਾਰ ਕਰਨੀ ਹੈ। ਜੇਕਰ ਦਸਮ ਪਾਤਸ਼ਾਹ ਪਾਸ ਸਮਾਂ ਹੁੰਦਾ ਤਾਂ ਸਭ ਕੁਝ ਉਹਨਾਂ ਨੇ ਆਪ ਹੀ ਕਰ ਜਾਣਾ ਸੀ। ਖਾਲਸਾ ਪੰਥ ਇੱਕ ਸਟੇਟ ਸੀ ਅਤੇ ਹੈ। ਖਾਲਸਾ ਪੰਥ ਦੀ ਸਟੇਟ ਪੰਜ ਤਖ਼ਤਾਂ ਦੇ ਪ੍ਰਬੰਧ ਵਿੱਚ ਜਥੇਬੰਦ ਕੀਤੀ ਹੋਈ ਹੈ। ਇਹ ਖਾਲਸਾ ਸਟੇਟ ਸਰਬ ਵਿਆਪਕ ਸੀ। ਪੰਜ ਪਿਆਰੇ ਇਸ ਦਾ ਪ੍ਰਧਾਨਗੀ ਮੰਡਲ ਸੀ। ਇਹ ਪੰਜ ਪਿਆਰੇ ਵੀ ਸਰਬ ਵਿਆਪਕ ਹਨ। ਕੋਈ ਪੰਜਾਬ ਦੀ ਨੁਮਾਇੰਦਗੀ ਕਰ ਰਿਹਾ ਸੀ, ਕੋਈ ਦਿੱਲੀ ਦੀ, ਕੋਈ ਬਿਦਰ ਦੇ ਦੱਖਣੀ ਖੰਡ ਦੀ ਤੇ ਕੋਈ ਕੱਛ ਸੌਰਾਸ਼ਟਰ ਦੀ ਆਦਿ ਆਦਿ। ਭਾਵ ਕਿ ਸਮੁੱਚੇ ਹਿੰਦੁਸਤਾਨ ਨੂੰ ਅਤੇ ਹਿੰਦੁਸਤਾਨ ਤੋਂ ਬਾਹਰਲੀਆਂ ਸੰਗਤਾਂ ਨੂੰ ਇਹਨਾਂ ਪੰਜ ਪਿਆਰਿਆਂ ਰਾਹੀਂ ਅਤੇ ਪੰਜ ਤਖ਼ਤਾਂ ਰਾਹੀਂ ਪਰੋਇਆ ਗਿਆ ਹੋਇਆ ਇੱਕ ਮੋਟਾ ਜਿਹਾ ਨਕਸ਼ਾ ਤਿਆਰ ਕਰ ਦਿੱਤਾ ਗਿਆ। ਇਸ ਦਾ ਬਰੀਕੀ ਨਾਲ ਅਧਿਐਨ ਖਾਲਸਾ ਪੰਥ ਆਪਣੀ ਮਰਿਆਦਾ ਸ਼੍ਰੀ ਅਕਾਲ ਤਖ਼ਤ ਸਾਹਿਬ, ਸਰਬੱਤ ਖਾਲਸਾ ਅਤੇ ਗੁਰਮਤੇ ਰਾਹੀਂ ਕਰ ਸਕਦਾ ਹੈ। ਜਿਸ ਤਰ੍ਹਾਂ ਦਸਮ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਅਤੇ ਖਾਲਸਾ ਪੰਥ ਨੂੰ ਗੁਰਿਆਈ ਬਖਸ਼ੀ ਹੋਈ ਹੈ, ਇਸ ਤੱਥ ਨੇ ਖਾਲਸੇ ਨੂੰ ਪੂਰੀ ਤਰ੍ਹਾਂ ਸਮਰੱਥ ਬਣਾਇਆ ਹੋਇਆ ਹੈ ਕਿ ਉਹ ਜਿਸ ਤਰ੍ਹਾਂ ਵੀ ਖਾਲਸਾ ਪੰਥ ਦਾ ਹੁਕਮ ਸਥਾਪਿਤ ਕਰਨ ਲਈ ਜ਼ਰੂਰੀ ਸਮਝੇ, ਆਪਣੀ ਮਰਿਆਦਾ ਰਾਹੀਂ ਉਹ ਉਸੇ ਤਰ੍ਹਾਂ ਕਰ ਸਕਦਾ ਹੈ। ਖਾਲਸਾ ਆਪਣੇ ਗੁਰੂ ਦਾ ਵਾਰਸ ਹੈ। ਪਿਤਾ ਦੇ ਅਧੂਰੇ ਕੰਮ ਨੂੰ ਪੁੱਤਰਾਂ ਪੂਰਾ ਕਰਨ ਦਾ ਅਧਿਕਾਰੀ ਵੀ ਹੁੰਦਾ ਹੈ ਅਤੇ ਜ਼ਿੰਮੇਵਾਰ ਵੀ ਹੁੰਦਾ ਹੈ। ਜੋ ਜੋ ਕੰਮ ਦਸਮ ਪਾਤਸ਼ਾਹ ਨੇ ਪੂਰੇ ਕਰਨ ਲਈ ਆਰੰਭੇ ਸਨ, ਉਹਨਾਂ ਨੂੰ ਪੂਰ ਚਾੜ੍ਹਨ ਦੀ ਜ਼ਿੰਮੇਵਾਰੀ ਖਾਲਸਾ ਪੰਥ ਦੀ ਹੈ। ਜੇਕਰ।
ਖਾਲਸਾ ਪੰਥ ਆਪਣੇ ਪੰਜ ਤਖ਼ਤ ਵਾਲੇ ਪ੍ਰਬੰਧ ਨੂੰ ਪੂਰੀ ਤਰ੍ਹਾਂ ਸਥਾਪਿਤ ਕਰ ਲੈਂਦਾ ਹੈ ਤਾਂ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਮਜ਼ਬੂਤ ਸਟੇਟ ਬਣ ਸਕਦਾ ਹੈ। ਇਸ ਦਾ ਕੇਂਦਰ ਸ੍ਰੀ ਅਕਾਲ ਤਖ਼ਤ ਸਾਹਿਬ ਅੰਮ੍ਰਿਤਸਰ ਹੋਵੇਗਾ ਅਤੇ ਬਾਕੀ ਦੇ ਚਾਰ ਤਖ਼ਤ ਇਸ ਦੇ ਖੇਤਰੀ ਕੇਂਦਰ ਹੋਣਗੇ। ਇਸ ਜਮਹੂਰੀ ਕਿਸਮ ਦਾ ਗਣਰਾਜ ਵਿਸ਼ਵ ਵਿੱਚ ਹੋਰ ਕਿਧਰੇ ਵੀ ਨਹੀਂ ਬਣੇਗਾ। ਇਹ ਖਾਲਸਾ ਸਟੇਟ ਆਪਣੀ ਹੀ ਕਿਸਮ ਦੀ ਹੋਵੇਗੀ। ਇਸ ਦੀ ਸਥਾਪਤੀ ਜਾਂ ਪ੍ਰਾਪਤੀ ਦੀ ਕਿਸੇ ਪਾਸੋਂ ਵੀ ਪ੍ਰਵਾਨਗੀ ਲੈਣ ਦੀ ਲੋੜ ਨਹੀਂ। ਇਹ ਖੁਦ ਖਾਲਸੇ ਨੇ ਸਥਾਪਿਤ ਅਤੇ ਪ੍ਰਾਪਤ ਕਰਨੀ ਹੈ। ਇਸ ਲਈ ਵਿਵੇਕ ਬੁੱਧੀ ਦਾ ਹੋਣਾ ਬਹੁਤ ਜ਼ਰੂਰੀ ਹੈ। ਹਰ ਗੱਲ ਤਾਕਤ ਨਾਲ ਹੀ ਕਰਨੀ ਜ਼ਰੂਰੀ ਨਹੀਂ ਹੁੰਦੀ, ਭਾਵੇਂ ਕਿ ਤਾਕਤ ਦਾ ਹੋਣਾ ਵੀ ਜ਼ਰੂਰੀ ਹੁੰਦਾ ਹੈ। ਬੁੱਧ ਤਾਕਤ ਨੂੰ ਸੰਭਾਲਦੀ ਅਤੇ ਸੇਧ ਦਿੰਦੀ ਹੈ। ਬੁੱਧ ਦਾ ਦੂਜਾ ਨਾਂ ਹੈ ਗਿਆਨ। ਗੁਰੂ ਗ੍ਰੰਥ ਸਾਹਿਬ ਗਿਆਨ ਦਾ ਸਾਗਰ ਹੈ। ਇਹ ਵੀ ਸਾਡੇ ਪਾਸ ਹੈ, ਭਾਵ ਕਿ ਗਿਆਨ ਅਤੇ ਸ਼ਕਤੀ ਦੋਵੇਂ ਸਾਡੇ ਪਾਸ ਹਨ। ਇਸ ਨੂੰ ਵਰਤਣਾ ਸਿੱਖੋ। ਪਹਿਲਾਂ ਬੰਦਾ ਸਿੰਘ ਬਹਾਦਰ ਨੇ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਖਾਲਸਾ ਸੰਘਰਸ਼ ਨੂੰ ਵਿਸ਼ਵ ਦਾ ਪਹਿਲਾ ਹਥਿਆਰਬੰਦ ਇਨਕਲਾਬ ਬਣਾ ਦਿੱਤਾ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਕਾਬਲ ਕੰਧਾਰ ਤੱਕ ਕੇਸਰੀ ਨਿਸ਼ਾਨ ਸਾਹਿਬ ਲਹਿਰਾ ਦਿੱਤੇ ਸਨ। ਇਸ ਗਿਆਨ ਅਤੇ ਸ਼ਕਤੀ ਨੂੰ ਵਰਤਿਆ ਜਾਣਾ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ, ਸਰਬੱਤ ਖਾਲਸਾ ਅਤੇ ਗੁਰਮਤਿਆਂ ਦੀਆਂ ਸੰਸਥਾਵਾਂ ਰਾਹੀਂ ਖਾਲਸੇ ਨੇ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਇਹਨਾਂ ਸੰਸਥਾਵਾਂ ਰਾਹੀਂ ਸੇਧ ਲਈ। ਸਿੱਟੇ ਵਜੋਂ ਪੰਜਾਬ ਦੀ ਧਰਤੀ ਤੇ ਇੱਕ ਸ਼ਕਤੀਸ਼ਾਲੀ ਖਾਲਸਾ ਰਾਜ ਦੀ ਸਥਾਪਨਾ ਕਰਨ ਲਈ ਸਭ ਕੁਝ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਸਰਕਾਰਾਂ ਦੇ ਕਾਨੂੰਨਾਂ ਦਾ ਸਹਾਰਾ ਨਾ ਲਓ, ਆਪਣੇ ਕਾਨੂੰਨ ਸਥਾਪਿਤ ਕਰੋ। ਖਾਲਸਾ ਪੰਥ ਸਭ ਕੁਝ ਸਥਾਪਿਤ ਕਰਨ ਦੇ ਸਮਰੱਥ ਹੈ, ਸਿਰਫ ਵਿਵੇਕ ਤੇ ਬੁੱਧੀ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।